ਅੱਜ ਆਪਾਂ ਬਣਾਵਾਂਗੇ ਆਲੂ ਪਾਲਕ ਦੀ ਸਬਜ਼ੀ। ਤਿੰਨ ਆਲੂ ਲੈ ਲਏ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਛਿੱਲ ਲਿਆ। ਆਲੂ ਪਾਲਕ ਦੀ ਸਬਜ਼ੀ ਵਿੱਚ ਜਿੰਨਾ ਲਸਣ ਵੱਧ ਪਾਵਾਂਗੇ, ਉਨੀ ਜ਼ਿਆਦਾ ਟੇਸਟੀ ਬਣੂਗੀ। ਹੁਣ ਆਪਾਂ ਹਿੰਗ ਤੇ ਜੀਰਾ ਪਾ ਲਿਆ ਆ। ਇਹਨੂੰ ਹੁਣ ਅਸੀਂ ਮਾੜਾ ਜਿਹਾ ਸੇਕਾਂਗੇ ਆਪਾਂ, ਜ਼ਿਆਦਾ ਕਾਲਾ ਨਹੀਂ ਕਰਾਂਗੇ, ਥੋੜਾ ਹੀ ਸੇਕਣਾ ਹੀ ਆ। ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਸਬਜ਼ੀ ਬਹੁਤ ਟੇਸਟੀ ਬਣੂਗੀ। ਪਿਆਜ਼ ਪਾ ਦਿੱਤੇ। ਪਿਆਜ਼ ਸਾਡੇ ਹਲਕੇ ਜਿਹੇ ਭੁੱਜ ਗਏ ਆ, ਜ਼ਿਆਦਾ ਨਹੀਂ ਭੁੰਨਣੇ। ਆਪਾਂ ਹੁਣ ਇਹਦੇ ਵਿੱਚ ਲਸਣ ਪਾ ਦੇਵਾਂਗੇ। ਲਸਣ ਆਪਾਂ ਪਹਿਲਾਂ ਨਹੀਂ ਪਾਉਣਾ, ਤਾਂ ਕਿ ਇਹਦੀ ਭੁੰਨਣ ਕਰਕੇ ਇਹ ਇਹਨਾਂ ਦਾ ਦੂਆ ਖਤਮ ਹੋ ਜਾਂਦਾ ਹੈ। ਲਸਣ ਨੂੰ ਜ਼ਿਆਦਾ ਭੁੰਨਣ ਕਰਕੇ ਲਸਣ ਦਾ ਅਸਰ ਖਤਮ ਹੋ ਜਾਂਦਾ ਆ। ਇਸ ਕਰਕੇ ਮੈਂ ਥੋੜਾ ਜਿਹਾ ਪਿਆਜ਼ ਭੁੰਨ ਕੇ ਹੀ ਲਸਣ ਪਾਉਂਦੀ ਆ। ਲਸਣ ਪਾ ਦਿੱਤਾ ਆ ਤੇ ਹੁਣ ਆਪਾਂ ਆਲੂ ਪਾ ਦੇਵਾਂਗੇ, ਠੀਕ ਆ। ਹੁਣ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਅਦਰਕ। ਤੁਸੀਂ ਦੇਖ ਸਕਦੇ ਆ, ਆਲੂ ਨੂੰ ਲਗਾਤਾਰ ਆਪਾਂ ਹਿਲਾਈ ਜਾਣਾ, ਥੋੜਾ ਜਿਹਾ ਬਰਾਊਨ ਹੋ ਜਵੇ ਇਹ। ਥੋੜਾ ਜਿਹਾ ਬਰਾਊਨ ਹੋਣ ਤੱਕ ਆਪਾਂ ਇਹਦਾ ਇੰਤਜ਼ਾਰ ਕਰਾਂਗੇ। ਆਪਣੇ ਆਲੂ ਵੀ ਹਲਕੇ ਜਿਹੇ ਬਰਾਊਨ ਹੋ ਗਏ ਆ, ਤਾਂ ਤੁਹਾਨੂੰ ਤੁਸੀਂ ਦੇਖਿਆ ਸੀ ਪਿਆਜ਼ ਔਰ ਲਸਣ ਵੀ ਕੱਚਾ ਸੀ ਤੇ ਉਹ ਵੀ ਬਰਾਊਨ ਹੋ ਗਿਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟਰ। ਥੋੜਾ ਟਾਈਮ ਇਹਨੂੰ ਢੱਕ ਦਿੰਨੇ ਆ। ਹੁਣ ਆਪਾਂ ਚੈੱਕ ਕਰਾਂਗੇ ਆਲੂ ਗਲੇ ਆ ਜਾਂ ਨਹੀਂ ਗਲੇ। ਠੀਕ ਹੈ, ਆਲੂ ਆਪਣੇ ਗਲ ਗਏ ਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਾਲਕ। ਹੁਣ ਮੈਂ ਕੜਛੀ ਬਾਹਰ ਕੱਢ ਦਿੱਤੀ ਆ। ਪਾਲਕ ਨੂੰ ਆਪਾਂ ਇਸ ਤਰੀਕੇ ਨਾਲ ਪਾਉਣਾ। ਇਹਨੂੰ ਬਿਲਕੁਲ ਆਪਾਂ ਪਾਲਕ ਨੂੰ ਮਿਕਸ ਨਹੀਂ ਕਰਾਂਗੇ ਉਹਦੇ ਵਿੱਚ, ਆਲੂਆਂ ਦੇ ਵਿੱਚ। ਬਸ ਇਸ ਤਰ੍ਹਾਂ ਫੈਲਾ ਕੇ ਪਾਣਾ ਇਹਨੂੰ।
ਆ ਦੇਖੋ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਢੱਕ ਦਵਾਂਗੇ। ਹੁਣ ਆਪਾਂ ਇਹਨੂੰ ਦੇਖਾਂਗੇ। ਤੁਸੀਂ ਆ ਦੇਖੋ, ਭਾਫ ਦੇ ਨਾਲ ਇਹ ਹੋ ਗਈ ਹੈ ਨਾ। ਹੁਣ ਹਾਂਜੀ, ਇੱਥੇ ਮੈਂ ਇੱਕ ਪਤਾ ਕੀ ਗਲਤੀ ਕੀਤੀ, ਇੱਥੇ ਮੈਂ ਇੱਕ ਗਲਤੀ ਕਰ ਲਈ, ਠੀਕ ਆ, ਤੁਸੀਂ ਨਾ ਕਰਿਓ। ਇੱਥੇ ਮੈਂ ਗਲਤੀ ਇਹ ਕੀਤੀ ਆ ਕਿ ਪਾਲਕ ਪਾਉਣ ਤੋਂ ਪਹਿਲਾਂ ਆਪਾਂ ਲੂਣ ਮਿਰਚ ਪਾਉਣਾ ਸੀ, ਠੀਕ ਹੈ ਨਾ? ਉਹ ਮੇਰੇ ਦਿਮਾਗ ਚੋਂ ਨਿਕਲ ਗਿਆ। ਕੋਈ ਗੱਲ ਨਹੀਂ, ਕੋਈ ਐਡੀ ਗੱਲ ਤਾਂ ਨਹੀਂ ਹੈਗੀ, ਸਬਜ਼ੀ 'ਚ ਪਾਉਣਾ ਆਪਾਂ ਹੁਣ ਪਾ ਲਾਂਗੇ, ਪਰ ਤੁਸੀਂ ਪਹਿਲੋਂ ਪਾਉਣਾ ਆ, ਠੀਕ ਹੈ ਨਾ? ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਲੂਣ ਲੋੜ ਅਨੁਸਾਰ। ਲਸਣ ਦਾ ਪਾਊਡਰ, ਮੈਂ ਲਸਣ ਵੀ ਪਾਇਆ ਸੀ, ਲਸਣ ਦਾ ਪਾਊਡਰ। ਇਹਦੇ ਵਿੱਚ ਜ਼ਿਆਦਾ ਲਸਣ ਹੋਊਗਾ, ਉਨੀ ਜ਼ਿਆਦਾ ਟੇਸਟੀ ਸਬਜ਼ੀ ਬਣੂਗੀ, ਠੀਕ ਹੈ ਜੀ। ਸਬਜ਼ੀ ਦਾ ਕਲਰ ਤੁਸੀਂ ਦੇਖ ਹੀ ਸਕਦੇ ਆ, ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ। ਕਲਰ ਵੀ ਵਧੀਆ ਹੋਊਗਾ ਤਾਂ ਟੇਸਟੀ ਵੀ ਬਹੁਤ ਹੋਊਗੀ। ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ। ਹਾਂਜੀ, ਸਬਜ਼ੀ ਲਗਭਗ ਬਣ ਹੀ ਗਈ ਆ, ਤੁਸੀਂ ਦੇਖ ਹੀ ਸਕਦੇ ਆ। ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਦੇਖੋ, ਮਾੜਾ ਵੀ ਇਹਦੇ ਵਿੱਚ ਪਾਣੀ ਨਹੀਂ ਹੈਗਾ, ਬਿਲਕੁਲ ਕੜਾਈ ਸੁੱਕੀ ਹੋਈ ਆ। ਤੇ ਚਲੋ ਹੁਣ ਆਪਾਂ ਇਹਦੇ ਵਿੱਚ ਪਾਉਨੇ ਆ ਗਰਮ ਮਸਾਲਾ। ਸਬਜ਼ੀ ਬਣ ਕੇ ਬਿਲਕੁਲ ਤਿਆਰ ਆ ਤੇ ਹੁਣ ਆਪਾਂ ਪਾਵਾਂਗੇ ਇਹਦੇ ਉੱਤੇ ਸੁੱਕਾ ਧਨੀਆ। ਮੇਰੇ ਕੋਲ ਹਰਾ ਧਨੀਆ ਨਹੀਂ ਹੈਗਾ ਸੀ, ਇਹ ਮੈਂ ਸੁਕਾ ਕੇ ਰੱਖਿਆ ਹੋਇਆ ਧਨੀਆ ਆ। ਆਪਾਂ ਹੁਣ ਇਹ ਧਨੀਆ ਪਾਵਾਂਗੇ ਇਹਦੇ ਉੱਤੇ। ਤੁਹਾਡੇ ਕੋਲ ਹਰਾ ਹੈਗਾ ਤੁਸੀਂ ਹਰਾ ਪਾਇਓ, ਮੈਂ ਸੁੱਕਾ ਪਾਉਣ ਲੱਗੀ, ਮੇਰੇ ਕੋਲ ਇਸ ਟਾਈਮ ਹਰਾ ਨਹੀਂ ਹੈਗਾ। ਹਾਂਜੀ, ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। Thank you ਜੀ।